ਸਮਾਣਾ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਸੇਵਾਦਾਰ ਹੈ, ਜਿਹੜੇ ਇਹਨਾਂ ਨੂੰ 20-20 ਸਾਲ ਹੋ ਗਿਆ, ਉਹਨਾਂ ਦਾ ਸ਼ੋਸ਼ਣ ਕਰ ਰਹੀ ਹੈ ਪੰਜਾਬ ਸਰਕਾਰ, ਇਹ ਇਹਨਾਂ ਦਾ ਕਹਿਣਾ ਹੈ। ਤਰਸੇਮ ਸਿੰਘ ਜਿਹੜੇ ਪ੍ਰਧਾਨ ਹੈ ਇਸ ਯੂਨੀਅਨ ਦੇ, ਉਹਨਾਂ ਦਾ ਕਹਿਣਾ ਹੈ ਕੇਂਦਰ ਸਰਕਾਰ ਵੱਲੋਂ 22,000 ਰੁਪਏ ਡੀਸੀ ਰੇਟ ਹੈ, ਲੇਕਿਨ ਪੰਜਾਬ ਦੇ ਵਿੱਚ ਇਹਨਾਂ ਨੂੰ ਸਿਰਫ 8000, 7000 ਇੰਨਾ ਦਿਆ ਜਾਂਦਾ, ਜਿਹੜਾ ਕਿ ਇਹਨਾਂ ਦਾ ਸ਼ੋਸ਼ਣ ਹੈ। 8000 ਦੇ ਇਸ ਮਹਿੰਗਾਈ ਦੇ ਵਿੱਚ ਜਿਹੜੇ ਪਿੰਡਾਂ ਤੋਂ ਲੋਕ ਆ ਰਹੇ ਹੈ, ਉਹਨਾਂ ਦਾ ਇੰਨਾ ਕਿਰਾਇਆ ਤਾਂ ਬੱਸਾਂ ਦੇ ਵਿੱਚ ਹੀ ਲੱਗ ਜਾਂਦਾ ਹੈ ਔਰ ਇਹਨਾਂ ਕੇ ਬੱਚੇ ਕਿਸ ਤਰ੍ਹਾਂ ਪਲਦੇ ਹੋਣਗੇ? ਇਹਨਾਂ ਦੀ ਮੰਗ ਹੈ ਕਿ ਅੱਜ ਅਸੀਂ ਗੁਲਾਮੀ ਦਾ ਜੀਵਨ ਬਤੀਤ ਕਰ ਰਹੇ ਹਾਂ। ਸਰਕਾਰ ਨੂੰ ਜਿਹੜੇ ਕੇਂਦਰ ਸਰਕਾਰ ਵੱਲੋਂ ਡੀਸੀ ਰੇਟ ਦਿੱਤੇ ਜਾ ਰਹੇ ਹੈ, ਉਸ ਮੁਤਾਬਕ ਹੀ ਸਾਨੂੰ ਪੈਸਾ ਪੰਜਾਬ ਸਰਕਾਰ ਦੇਵੇ ਤਾਂ ਕਿ ਸਾਡੇ ਬੱਚੇ ਵੀ ਦੋ ਵਕਤ ਦੀ ਰੋਟੀ ਸਹੀ ਢੰਗ ਨਾਲ ਖਾ ਸਕਣ। ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਪੰਜਾਬ ਦੀ ਸਰਕਾਰ ਇਨ ਗਰੀਬਾਂ ਸਫਾਈ ਸੇਵਕਾਂ ਦੀ ਕਦੋਂ ਮੰਗਾਂ ਨੂੰ ਪੂਰਾ ਕਰਦੀ ਹੈ। ਇਹਨਾਂ ਵੱਲੋਂ ਗੁਲਾਮੀ ਦਾ ਜੀਵਨ, ਜਿਹੜਾ ਇਹਨਾਂ ਕਹਿਣਾ ਕਿ ਅਸੀਂ ਗੁਲਾਮੀ ਦਾ ਜੀਵਨ ਬਤੀਤ ਕਰ ਰਹੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੀ ਕਲਾਸ 4 ਗਵਰਨਮੈਂਟ ਇੰਪਲਾਈਜ਼ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਠੀਕ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਪੱਕੇ ਕੱਚੇ ਮੁਲਾਜ਼ਮ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀ ਮੰਗਾਂ ਮੰਨਦੀ ਨਹੀਂ, ਹਾਏ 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 ਹਾਏ। ਮੈਂ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ ਕੰਮ ਪੱਕੇ ਕਰੋ! ਪੱਕੇ ਕਰੋ!
ਤੋਂ ਜੀ ਸਾਡੇ ਪੁਰਸ਼ੋਤਮ ਜੀ Samana News ਤੋਂ ਜੀ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਜੋ ਗਰੀਬ ਬੰਦਿਆਂ ਦੀ ਆਵਾਜ਼ ਚੱਕਦੇ ਆ ਤੇ ਚੱਕਦੇ ਆਏ ਆ। ਤੇ ਮੈਂ ਪੰਜਾਬ ਸਰਕਾਰ ਹਰ 26 ਜਨਵਰੀ ਨੂੰ ਗਣਤੰਤਰ ਦਿਵਸ ਮਨਾਉਂਦੇ ਹਨ ਤੇ ਅਸੀਂ ਇਹ ਆਜ਼ਾਦੀ ਕਹਿੰਦੇ ਨਹੀਂ ਵੀ ਆਜ਼ਾਦ ਹੋ ਗਿਆ ਪੰਜਾਬ, ਤਾਂ ਅਸੀਂ ਅੱਜ ਵੀ ਆਜ਼ਾਦੀ ਨਹੀਂ, ਸਾਨੂੰ ਤਾਂ ਗੁਲਾਮ ਬਣਾਇਆ ਜਾ ਰਿਹਾ। ਕਾਰਪੋਰੇਟਰ ਜਿਹੜੇ ਘਰਾਣੇ ਨੇ ਵੱਡੇ ਵੱਡੇ, ਉਹਨਾਂ ਨੂੰ ਇਹ ਟੈਂਡਰ ਦੇ ਦਿੰਦੇ ਆ ਤਾਂ ਕਿ ਉਹ ਗਰੀਬ ਬੰਦੇ ਦੀ ਛਿੱਲ ਤਾਰਦੇ ਆ। ਅਸੀਂ ਪੰਜਾਬ ਸਰਕਾਰ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੇ ਸਾਡੇ ਠੇਕੇ ਤੇ ਭਰਤੀ ਕੀਤੇ ਹੋਏ ਮੁਲਾਜ਼ਮ 8-8 ਹਜ਼ਾਰ, 7-7, 12-12, 11-11 ਹਜ਼ਾਰ ਰੁਪਏ ਤਨਖਾਹ ਉਹ ਪੰਜਾਬ ਸਰਕਾਰ ਦੇ ਰਹੀ ਹੈ, ਡੀਸੀ ਰੇਟ ਇੰਨਾ।
ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ?
22-22 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ। ਸਾਡੇ ਜਿਹੜਾ ਪਿਛਲਾ ਕੰਟਰੈਕਟਰ ਸੀਗਾ ਦੀ ਕਲਾਸ, ਸੌਰੀ, ਇੰਟਰ ਕਲਾਈਮ ਸਿਕਿਉਰਿਟੀ ਚੰਡੀਗੜ੍ਹ, ਉਹ ਸਾਡਾ 20 ਸਾਲ ਦਾ ਫੰਡ ਉਹ ਬੰਦਾ ਖਾ ਕੇ ਰਵਾਨਾ ਹੋ ਗਿਆ। ਅਸੀਂ ਉੱਚ ਅਧਿਕਾਰੀਆਂ ਤੱਕ ਵੀ ਪਹੁੰਚ ਕੀਤੀ ਹੈ, ਉਹਨਾਂ ਨੂੰ ਅਸੀਂ ਮੈਸੇਜ ਵੀ ਲਾਏ ਵੀ ਸਾਡੇ ਗਰੀਬ ਬੰਦਿਆਂ ਦਾ ਫੰਡ ਇੰਨਾ ਨਾ ਬਣਦਾ ਤਕਰੀਬਨ, ਸਾਨੂੰ ਇਹ ਸਾਡਾ ਘੱਟ ਤੋਂ ਘੱਟ ਲਾਗੂ ਤਾਂ ਕਰਵਾਓ, ਉਹ ਨਹੀਂ ਕਰਾਇਆ ਗਿਆ। ਹੁਣ ਸਾਡੇ ਜਿਹੜੇ ਨਵੇਂ ਟੈਂਡਰ ਠੇਕੇਦਾਰ ਆਏ ਆ, ਉਹਨਾਂ ਨੇ ਸਾਨੂੰ ਲਾਗੂ ਕਰਕੇ ਦਿੱਤਾ, ਤਾਂ ਕਿ ਉਹ ਵੀ ਵਿਚਾਰੇ ਇੱਕ ਸਾਲ ਹੀ ਹੋਇਆ, ਅਸੀਂ ਉਹਨਾਂ ਦਾ ਵੀ ਕੀ ਕਸੂਰ ਕੱਢੀਏ ਜਦੋਂ ਇਹਨਾਂ ਨੇ 20 ਸਾਲ ਘੱਟ ਤੋਂ ਘੱਟ ਉੱਚ ਅਧਿਕਾਰੀਆਂ, ਸਿਵਲ ਸਰਜਨ ਤੱਕ, ਹੈਲਥ ਮਿਨਿਸਟਰ ਤੱਕ ਇਸ ਗੱਲ ਦਾ ਪਤਾ ਹੈ, ਤਾਂ ਕਿ ਸਾਡੇ ਗਰੀਬ ਬੰਦਿਆਂ ਦਾ ਹੱਕ ਨਹੀਂ ਦਿੱਤਾ ਜਾ ਰਿਹਾ।
ਪੰਜਾਬ ਸਰਕਾਰੀ ਹਸਪਤਾਲ 'ਚ ਕਿੰਨੇ ਕੁ ਮੁਲਾਜ਼ਮ ਹੈ ਤੁਹਾਡੇ?
ਅਸੀਂ ਘੱਟੋ ਘੱਟ ਇੱਥੇ 21-22 ਮੁਲਾਜ਼ਮ ਹੈਗੇ ਆ ਜੀ।
ਹੋਰ ਥਾਵਾਂ ਤੇ?
ਹੋਰ ਥਾਵਾਂ ਤੇ ਵੀ 25-30 ਮੁਲਾਜ਼ਮ, 40-40। ਸ਼ੋਸ਼ਣ ਕੀਤਾ ਜਾ ਰਿਹਾ ਹੈ ਕੱਚੇ ਮੁਲਾਜ਼ਮਾਂ ਦਾ, ਤਾਂ ਕਿ ਗਰੀਬ ਬੰਦੇ ਨੂੰ ਇਹ ਉੱਠਣ ਨਹੀਂ ਦੇ ਰਹੇ ਹੈਗੇ। ਇਹ ਵੱਡੇ ਘਰਾਣੇ ਲੋਕ ਨੇ ਜਿਹੜੇ ਕਿ ਠੇਕੇ ਲੈ ਲੈ ਕੇ ਪੰਜਾਬ ਸਰਕਾਰ ਤੋਂ ਉਹਨਾਂ ਨੂੰ ਦੇ ਦਿੰਦੇ ਆ।
ਇਹ ਅਗਲਾ ਸੰਘਰਸ਼ ਕਿਵੇਂ ਦਾ ਹੈ ਤੁਹਾਡਾ?
ਅਗਲਾ ਸੰਘਰਸ਼ ਸਾਡਾ ਇਹੀ ਰਹੇਗਾ ਕਿ ਹਰ 26 ਜਨਵਰੀ ਨੂੰ ਅਸੀਂ ਕਾਲਾ ਦਿਵਸ ਮਨਾਵਾਂਗੇ ਤੇ ਇੱਕ ਮਨਾਉਂਦੇ ਹੀ ਰਵਾਂਗੇ ਜਦੋਂ ਤੱਕ ਪੰਜਾਬ ਸਰਕਾਰ ਸੈਂਟਰ ਗਵਰਨਮੈਂਟ ਦੀ ਜੋ ਡੀਸੀ ਰੇਟ ਲਾਗੂ ਕੀਤਾ ਹੋਇਆ, ਉਹ ਪੰਜਾਬ ਸਰਕਾਰ ਨੂੰ ਹੀ ਲਾਗੂ ਕਰਨਾ ਚਾਹੀਦਾ ਤਾਂ ਕਿ ਅਸੀਂ ਆਪਣੇ ਬੱਚੇ ਪਾਲ ਸਕੀਏ।
ਕੇਂਦਰ ਦਾ ਕੇਂਦਰ ਦਾ ਕਿੰਨਾ ਹੈ ਡੀਸੀ ਰੇਟ?
ਕੇਂਦਰ ਦਾ 22,000 ਪਲੱਸ ਡੀਸੀ ਰੇਟ ਹੈ ਜੀ।
ਇਹ ਕਿੰਨੇ ਦੇ ਰਹੇ ਪੰਜਾਬ?
ਇਹ 11,000 ਰੁਪਇਆ ਪੰਜਾਬ ਸਰਕਾਰ ਦੇ ਰਹੀ ਹੈ। ਇਹ ਡੀਸੀ ਦੇ ਧਿਆਨ ਦੇ ਵਿੱਚ ਵੀ ਗੱਲ ਲਿਆਂਦੀ ਗਈ ਹੈ। ਜਿਸ ਟਾਈਮ ਦੇ ਵਿੱਚ ਐਸਸੀ ਕਮਿਸ਼ਨਰ ਪੂਰੇ ਪੰਜਾਬ ਦਾ ਸਿਵਲ ਸਰਜਨ ਦਫ਼ਤਰ ਆਇਆ ਸੀਗਾ, ਉਸ ਟਾਈਮ ਵੀ ਡੀਸੀ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਇਹ, ਪਰ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਗਰੀਬ ਬੰਦਿਆਂ ਦਾ ਹੱਕ ਸਾਨੂੰ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਬੱਚਿਆਂ ਦਾ ਵਧੀਆ ਪਾਲਣ ਪੋਸ਼ਣ ਕਰ ਸਕੀਏ। ਉਹਨਾਂ ਨੇ ਅਸੀਂ ਅੱਜ ਵੀ ਗੁਲਾਮ ਹੈ। 25-26 ਜਨਵਰੀਆਂ ਨੂੰ ਮਨਾਉਣ ਦਾ ਕੋਈ ਫਾਇਦਾ ਨਹੀਂ ਜਦੋਂ ਤੱਕ ਆਵਾਮ ਗਰੀਬ ਹੈ। ਆਵਾਮ ਦੀ ਆਵਾਜ਼ ਸੁਣੋ, ਆਵਾਮ ਕਹਿੰਦੀ ਕੀ ਆ। ਅਸੀਂ ਹੁਣ ਇੰਨੀ ਇੰਨੀ ਤਨਖਾਹ ਦੇ ਵਿੱਚ ਅਸੀਂ ਆਪਣੇ ਬੱਚੇ ਪਾਲ ਰਹੇ ਆ, ਇਹਨਾਂ ਨੂੰ ਕੀ ਪਤਾ ਕਿੱਦਾਂ ਪਾਲ ਰਹੇ ਆ ਅਸੀਂ।
ਠੀਕ ਹੈ।
ਡਬਲ ਡਬਲ ਕੰਮ ਕਰ ਰਹੇ ਆ।
ਠੀਕ।
ਧੰਨਵਾਦ ਜੀ।
ਜੀ, ਅਸੀਂ 2003 ਤੋਂ ਲੱਗੇ ਹੋਏ ਹਾਂ ਜੀ।
2003?
ਹਾਂ, 1100 ਤੋਂ ਲਾ ਕੇ ਅਸੀਂ ਸਾਰੇ ਸੰਘਰਸ਼ ਕੱਟੇ ਨੇ।
ਕਿੰਨੇ ਕੁ ਪੈਸੇ ਦਿੰਦੇ ਤੁਹਾਨੂੰ ਇਹ?
ਸਾਨੂੰ ਹੁਣ ਦੇ ਰਹੇ ਨੇ ਜੀ 9000।
ਤਿੰਨ ਹੋ ਜਾਂਦਾ ਹੈ?
ਬੱਗ ਗੁਜ਼ਾਰਾ ਕੁਛ ਨਹੀਂ ਹੁੰਦਾ ਜੀ, ਬੌਰੇ ਵਾਲਾ ਕਿਰਾਇਆ ਲਾ ਬੈਠਦੇ ਹੈਗੇ।
ਪਿੰਡੋਂ ਆਂਦਾ ਹੈ?
ਹਾਂ ਜੀ।
ਇੰਨੇ ਕਿਰਾਇਆ ਲੱਗਦਾ ਹੈ?
ਹਾਂ ਜੀ।
4000 ਕਿਰਾਇਆ ਲੱਗ ਜਾਂਦਾ ਜੀ। ਕੌਰ ਆ ਜੀ ਮੇਰਾ ਨਾਮ।
ਹਾਂਜੀ।
ਸਾਨੂੰ 2001 ਤੋਂ ਲੱਗੇ ਹੋਏ ਆ ਅਸੀਂ ਤੇ ਸਾਨੂੰ ਤਨਖਾਹਾਂ ਪੂਰੀਆਂ ਨਹੀਂ ਦਿੰਦੇ ਹੈਗੇ। 7-8 ਹਜ਼ਾਰ ਤੇ ਸਾਡੀ ਕੋਈ ਵੀ ਨਹੀਂ ਪੂਰਾ ਪਟਦਾ ਹੈਗਾ। ਬੱਚਿਆਂ 'ਚ ਵੀ ਅਸੀਂ ਕਿਵੇਂ ਪਾਲਣ ਪੋਸ਼ਣ ਕਰਦੇ ਹਾਂ, ਉਹ ਸਾਨੂੰ ਹੀ ਪਤਾ। ਸਾਡੇ ਬੱਚੇ ਬਹੁਤ ਬੁਰੇ ਦੁੱਖਾਂ ਨਾਲ ਅਸੀਂ ਪਾਲ ਰਹੇ ਹਾਂ ਔਰ ਕੰਮ ਸਾਡਾ ਤੋਂ ਵੱਧ ਤੋਂ ਵੱਧ ਲਿਆ ਜਾਂਦਾ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀਆਂ ਡੀਸੀ ਰੇਟ ਜੋ ਤਨਖਾਹਾਂ ਨੇ, ਹਾਂਜੀ, ਉਹਨਾਂ ਸਾਨੂੰ ਮਿਲਣਾ ਚਾਹੀਦਾ ਜੀ।
ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.